ਹੈਲੋ ਦੋਸਤੋ, ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡਾ ਪੰਜਾਬ ਐਗਜ਼ਾਮ YouTube channel ਤੇ। ਅੱਜ ਕਰਾਂਗੇ ਆਪਾਂ ਭਾਰਤ ਦੇ ਜੋ ਲੋਕ ਨਾਚ ਨੇ, ਉਹਨਾਂ ਨਾਲ ਸੰਬੰਧਿਤ ਕੁਐਸਚਨਸ। ਇਹਨਾਂ ਵਿੱਚ ਵੀ ਜੋ ਹੈ ਕੁਐਸਚਨ ਬਣ ਸਕਦਾ, ਪੇਪਰ ਵਿੱਚ ਪੁੱਛਿਆ ਜਾ ਸਕਦਾ। ਅਤੇ ਇੱਕ ਕੁਐਸਚਨ ਇੱਦਾਂ ਦਾ ਜੋ ਲੋਕ ਨਾਚ ਹੈਗੇ ਨੇ ਭਾਰਤ ਦੇ, ਪੰਜਾਬ ਦਾ, ਠੀਕ ਹੈ, ਉਹਨਾਂ ਵਿੱਚ ਕੁਐਸਚਨ ਪੁੱਛਿਆ ਜਾਂਦਾ। ਸੋ ਇਹ ਵੀ ਟੋਪਿਕ ਆਪਣੇ ਵਾਸਤੇ ਇੰਪੋਰਟੈਂਟ ਬਣ ਜਾਂਦਾ। ਜਿਵੇਂ ਕਥਕਲੀ ਹੋ ਗਿਆ, ਰਾਫ ਰਾਹੁਫ ਹੋ ਗਿਆ, ਕੱਥਕ ਹੋ ਗਿਆ, ਕੁਚੀਪੁੜੀ ਹੋ ਗਿਆ, ਇੱਦਾਂ ਦੇ ਕੁਛ। ਜਿਵੇਂ ਪੰਜਾਬ ਦਾ ਤਾਂ ਭੰਗੜਾ ਤੁਹਾਨੂੰ ਪਤਾ ਹੀ ਹੈ, ਠੀਕ ਹੈ। ਇੱਦਾਂ ਦੇ ਕੁਛ ਇੰਪੋਰਟੈਂਟ ਜੋ ਲੋਕ ਨਾਚ ਹੈਗੇ ਨੇ, ਉਹਨਾਂ ਨਾਲ ਸੰਬੰਧਿਤ ਕੁਐਸਚਨ ਅੱਜ ਕਰਾਂਗੇ। ਅਗਰ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਸਾਡੇ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਸਾਰੇ ਕੁਐਸਚਨ ਬਹੁਤ ਇੰਪੋਰਟੈਂਟ ਨੇ, ਪੇਪਰ ਵਿੱਚ ਆਉਣ ਵਾਲੇ ਨੇ। ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਹਾਂਜੀ, ਕਰਦੇ ਹਾਂ ਪਹਿਲਾ ਕੁਐਸਚਨ। ਕੀ ਕਿਹਾ ਗਿਆ? ਕਥਕਲੀ ਕਿਹੜੇ ਭਾਰਤੀ ਰਾਜ ਦਾ ਲੋਕ ਨਾਚ ਹੈ? ਕੇਰਲ, ਤਾਮਿਲਨਾਡੂ, ਬਿਹਾਰ ਔਰ ਰਾਜਸਥਾਨ। ਕਥਕਲੀ ਕਿੱਥੇ ਕੀਤਾ ਜਾਂਦਾ? ਕੁਐਸਚਨ ਦਾ ਰਾਈਟ ਆਨਸਰ ਹੋ ਜਾਏਗਾ ਏ, ਕੇਰਲ। ਠੀਕ ਹੈ, ਆਪਾਂ ਥੋੜ੍ਹੀ ਹੋਰ ਗੱਲ ਕਰ ਲੈਂਦੇ ਹਾਂ ਕੇਰਲ ਬਾਰੇ। ਕੀ ਕਿਹਾ ਗਿਆ? ਕੇਰਲ ਖੇਤਰ ਪੱ ਖੇਤਰਫਲ ਪੱਖੋਂ ਗੱਲ ਕੀਤੀ ਜਾਵੇ ਤਾਂ ਕਿੰਨਵੇਂ ਸਥਾਨ 'ਤੇ? ਇੱਕੀਵੇਂ ਸਥਾਨ 'ਤੇ। ਠੀਕ ਹੈ, ਰਾਜਧਾਨੀ ਤਿਰੂ ਤਿਰੂਵਨੰਤਪੁਰਮ। ਠੀਕ ਹੈ, ਮੁੱਖ ਮੰਤਰੀ ਹੈ ਪਿਨਰਾਈ ਵਿਜਯਨ, ਗਵਰਨਰ ਹੈ ਆਰਿਫ ਮੁਹੰਮਦ ਖਾਨ। ਰਾਜ ਸਭਾ ਦੀ ਸੀਟਾਂ ਨੇ ਨੌ ਔਰ ਲੋਕ ਸਭਾ ਦੀ ਸੀਟਾਂ ਨੇ ਵੀਹ। ਬਣਿਆ ਕਦੋਂ ਸੀ? ਇੱਕ ਨਵੰਬਰ ਉੱਨੀ ਸੌ ਛਪੰਜਾ ਨੂੰ, ਜੋ ਕਿ ਪੰਜਾਬ ਦੇ ਦੱਖਣ ਵਾਲੇ ਪਾਸੇ ਸਥਿਤ ਹੈ। ਇਹ ਵੀ ਗੱਲਾਂ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਨੇ। ਫਿਰ ਕਹਿੰਦੇ ਨੇ ਕਥਕਲੀ ਦੇ ਗੀਤਾਂ ਦੀ ਭਾਸ਼ਾ ਕਿਹੜੀ ਹੁੰਦੀ ਹੈ? ਜੋ ਕਥਕਲੀ ਜੋ ਕੇਰਲ ਦਾ ਲੋਕ ਨਾਚ ਹੈ, ਉਹਦੀ ਭਾਸ਼ਾ ਕੀ ਹੈ? ਪੰਜਾਬੀ, ਮਲਿਆਲਮ, ਸੰਸਕ੍ਰਿਤੀ ਜਾਂ ਹਿੰਦੀ? ਕੁਐਸਚਨ ਦਾ ਰਾਈਟ ਆਨਸਰ ਹੋ ਜਾਏਗਾ ਬੀ, ਮਲਿਆਲਮ। ਭਾਸ਼ਾ ਕਿਹੜੀ ਹੁੰਦੀ ਹੈ? ਮਲਿਆਲਮ। ਚੱਲਦੇ ਹਾਂ ਜੀ ਨੈਕਸਟ ਕੁਐਸਚਨ ਵੱਲ। ਕਥਕਲੀ ਨਾਚ ਲਈ ਸਟੇਜ 'ਤੇ ਕਿਹੜੇ ਕੱਪੜਿਆਂ ਦੀ ਵਰਤੋਂ ਕੀਤੀ ਜਾਂਦੀ ਹੈ? ਕਾਲੇ ਕੱਪੜੇ, ਲਾਲ ਕੱਪੜੇ, ਗੁਲਾਬੀ ਜਾਂ ਹਰੇ? ਤੁਸੀਂ ਆਪਣੇ ਕੁਐਸਚਨ ਨਾਲ ਦੇ ਨਾਲ ਲਗਾਉਂਦੇ ਜਾਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿੰਨੇ ਆਨਸਰ ਸਹੀ ਹੋਏ ਨੇ। ਰਾਈਟ ਆਨਸਰ ਹੋ ਜਾਏਗਾ ਏ, ਕਾਲੇ ਕੱਪੜੇ। ਫਿਰ ਕਿਹਾ ਗਿਆ, ਆਂਧਰਾ ਪ੍ਰਦੇਸ਼ ਦਾ ਮੁੱਖ ਲੋਚ ਲੋਕ ਨਾਚ ਕਿਹੜਾ ਹੈ? ਕੱਥਕ, ਸੰਮੀ, ਕੁਚੀਪੁੜੀ ਔਰ ਕਥਕਲੀ। ਹਾਂਜੀ, ਆਂਧਰਾ ਪ੍ਰਦੇਸ਼ ਦਾ ਮੁੱਖ ਲੋਚ ਲੋਕ ਨਾਚ ਕਿਹੜਾ ਹੈ? ਕੁਐਸਚਨ ਦਾ ਰਾਈਟ ਆਨਸਰ ਹੋ ਜਾਏਗਾ ਸੀ, ਕੁਚੀਪੁੜੀ। ਠੀਕ ਹੈ, ਆਂਧਰਾ ਪ੍ਰਦੇਸ਼ ਬਾਰੇ ਗੱਲ ਕੀਤੀ ਜਾਵੇ ਤਾਂ ਕੀ ਕਿਹਾ ਗਿਆ? ਮੁੱਖ ਮੰਤਰੀ Y S Jagan Mohan Reddy, governor S Abdul Nazeer, ਰਾਜਧਾਨੀ ਹੈ ਅਮਰਾਵਤੀ ਔਰ ਰਾਜ ਸਭਾ ਦੀ ਸੀਟਾਂ ਨੇ ਗਿਆਰਾਂ ਔਰ ਲੋਕ ਸਭਾ ਦੀ ਸੀਟਾਂ ਨੇ ਪੱਚੀ। ਇਹ ਰਾਜ ਜੋ ਇੱਕ ਨਵੰਬਰ ਉੱਨੀ ਸੌ ਛਪੰਜਾ ਨੂੰ ਬਣਾਇਆ ਗਿਆ ਸੀ ਔਰ ਇਹ ਪੰਜਾਬ ਦੇ ਦੱਖਣ ਵਾਲੇ ਪਾਸੇ ਸਥਿਤ ਹੈ। ਅਗਰ ਕੁਐਸਚਨ ਵਿੱਚ ਪੁੱਛਿਆ ਜਾਵੇ ਆਂਧਰਾ ਪ੍ਰਦੇਸ਼ ਜੋ ਪੰਜਾਬ ਦੇ ਕਿਹੜੇ ਸਾਈਡ ਵਾਲੇ ਪਾਸੇ ਹੈ, ਤਾਂ ਪੰਜਾਬ ਦੇ ਦੱਖਣ ਵਾਲੇ ਪਾਸੇ ਸਥਿਤ ਹੈ। ਇਹ ਵੀ ਤੁਹਾਨੂੰ ਆਂਧਰਾ ਪ੍ਰਦੇਸ਼ ਬਾਰੇ ਗੱਲਾਂ ਯਾਦ ਹੋਣੀਆਂ ਚਾਹੀਦੀਆਂ ਨੇ। ਆਪਣੀਆਂ ਜੋ ਸਾਰੀਆਂ ਜੀਕੇ ਦੀਆਂ ਵੀਡੀਓ ਨੇ, ਸਾਰੀਆਂ ਜੋ ਨੇ ਡਿਟੇਲ ਵਾਈਜ਼ ਹੀ ਹੋ ਰਹੀਆਂ ਨੇ। ਜੋ ਕੁਐਸਚਨ ਦਾ ਆਨਸਰ ਹੁੰਦਾ, ਉਹਨੂੰ ਪੂਰੀ ਡਿਟੇਲ ਵਿੱਚ ਦੱਸਿਆ ਜਾਂਦਾ। ਤੁਸੀਂ ਸਾਰੀਆਂ ਪਿੱਛੇ ਵਾਲੀਆਂ ਜੋ ਪੰਜ ਵੀਡੀਓ ਕਰ ਚੁੱਕੇ ਹਾਂ ਜੀਕੇ ਦੀਆਂ, ਉਹ ਵੀ ਤੁਸੀਂ ਵੇਖ ਲੈਣਾ। ਹਾਂਜੀ, ਨੈਕਸਟ ਕੁਐਸਚਨ ਵਿੱਚ ਕੀ ਕਿਹਾ ਗਿਆ? ਉੜੀਸਾ ਦਾ ਲੋਕ ਨਾਚ ਕਿਹੜਾ? ਭਰਤਨਾਟਿਅਮ, ਓਡੀਸੀ, ਨਾਗਰ ਸ਼ੈਲੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਉੜੀਸਾ ਦਾ ਸਭ ਤੋਂ ਆਸਾਨ ਹੈ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਇਹਦਾ ਆਨਸਰ ਕੀ ਹੋ ਜਾਏਗਾ, ਬੀ। ਉੜੀਸਾ ਦਾ ਜੋ ਨਾਚ ਹੈ ਉਹਦੇ ਨਾਮ ਤੇ ਰੱਖਿਆ ਗਿਆ ਓਡੀਸੀ। ਉੜੀਸਾ ਬਾਰੇ ਅਗਰ ਗੱਲ ਕੀਤੀ ਜਾਵੇ ਤਾਂ ਜੋ ਮੁੱਖ ਮੰਤਰੀ ਕੌਣ ਹੈ? ਨਵੀਨ ਪਟਨਾਇਕ। ਗਵਰਨਰ ਦੀ ਗੱਲ ਕੀਤੀ ਜਾਵੇ ਤਾਂ ਗਣੇਸ਼ੀ ਲਾਲ ਔਰ ਰਾਜਧਾਨੀ ਹੈ ਭੁਵਨੇਸ਼ਵਰ। ਰਾਜ ਸਭਾ ਸੀਟਾਂ ਨੇ ਦਸ ਔਰ ਲੋਕ ਸਭਾ ਦੀਆਂ ਇੱਕੀ। ਜੋ ਇਹ ਰਾਜ ਇੱਕ ਅਪ੍ਰੈਲ ਉੱਨੀ ਸੌ ਛੱਤੀ ਨੂੰ ਬਣਾਇਆ ਗਿਆ ਸੀ ਔਰ ਪੰਜਾਬ ਦੇ ਦੱਖਣ ਪੂਰਬ ਵਾਲੇ ਪਾਸੇ ਸਥਿਤ ਹੈ। ਉੜੀਆ ਵਿਗਿਆਨੀ ਅਜੀਤ ਕੁਮਾਰ ਮੋਹੰਤੀ ਨੂੰ ਪਰਮਾਣੂ ਊਰਜਾ ਕਮਿਸ਼ਨ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਠੀਕ ਹੈ, ਇਹ ਵੀ ਤੁਹਾਨੂੰ ਯਾਦ ਹੋਣਾ ਚਾਹੀਦਾ। ਇਹ ਸਾਰੀ ਜਾਣਕਾਰੀ ਬਹੁਤ ਇੰਪੋਰਟੈਂਟ ਹੈ। ਇਹ ਤੁਹਾਡੇ ਜੋ ਪੇਪਰਾਂ ਲਈ ਸਾਰਾ ਕੁਝ ਤਿਆਰ ਕੀਤਾ ਜਾ ਰਿਹਾ, ਸਾਰਾ ਕੁਝ ਫ੍ਰੀ ਆਫ ਕੋਸਟ ਹੈ। ਤੁਸੀਂ ਤਿਆਰੀ ਆਪਣੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੋ ਅਤੇ ਅੱਗੇ ਵੀ ਤਿਆਰੀ ਇੱਦਾਂ ਹੀ ਕਰਵਾਈ ਜਾਏਗੀ। ਰਾਊਫ ਕਿਸ ਰਾਜ ਦਾ ਲੋਕ ਨਾਚ ਹੈ? ਅਸਾਮ, ਆਂਧਰਾ ਪ੍ਰਦੇਸ਼, ਜੰਮੂ ਕਸ਼ਮੀਰ ਜਾਂ ਕੇਰਲ? ਕੁਐਸਚਨ ਰਾਈਟ ਆਨਸਰ ਹੋ ਜਾਏਗਾ ਸੀ, ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ ਤਾਂ ਗਵਰਨਰ ਕੌਣ ਹੈ? ਮਨੋਜ ਸਿਨਹਾ। ਰਾਜਧਾਨੀ ਹੈ ਸ਼੍ਰੀਨਗਰ। ਰਾਜ ਸਭਾ ਸੀਟਾਂ ਚਾਰ ਔਰ ਲੋਕ ਸਭਾ ਦੀਆਂ ਪੰਜ। ਚੌਦਾਂ ਮਈ ਉੱਨੀ ਸੌ ਚੁਰੰਜਾ ਨੂੰ ਜੋ ਜੰਮੂ ਕਸ਼ਮੀਰ ਇੱਕ ਰਾਜ ਬਣਾਇਆ ਗਿਆ ਸੀ ਤੇ ਪੰਜਾਬ ਦੇ ਉੱਤਰ ਵਾਲੇ ਪਾਸੇ ਸਥਿਤ ਹੈ। ਹਾਂਜੀ, ਨੈਕਸਟ ਕੁਐਸਚਨ ਕੀ ਕਿਹਾ ਗਿਆ? ਬੀਹੂ ਕਿਸ ਰਾਜ ਦਾ ਲੋਕ ਨਾਚ ਹੈ? ਉੱਤਰ ਪ੍ਰਦੇਸ਼, ਬਿਹਾਰ, ਅਸਾਮ ਜਾਂ ਰਾਜਸਥਾਨ ਦਾ? ਬੀਹੂ ਆਪਾਂ ਪਹਿਲਾਂ ਵੀ ਇੱਕ ਵੀਡੀਓ ਵਿੱਚ ਕੀਤਾ ਸੀਗਾ, ਤੁਹਾਨੂੰ ਯਾਦ ਹੀ ਹੋਣਾ। ਇਹ ਅੱਜ ਲੋਕ ਨਾਚ ਵਾਲੀ ਸਪੈਸ਼ਲ ਵੀਡੀਓ ਸੀ, ਇਸ ਕਰਕੇ ਕੁਐਸਚਨ ਐਡ ਕੀਤਾ ਗਿਆ ਇਹਦੇ ਵਿੱਚ। ਕੁਐਸਚਨ ਰਾਈਟ ਆਨਸਰ ਹੋ ਜਾਏਗਾ ਸੀ, ਅਸਾਮ।
ਅਸਾਮ ਦੀ ਗੱਲ ਕੀਤੀ ਜਾਵੇ ਤਾਂ ਕੀ ਕਿਹਾ? ਗਵਰਨਰ ਗੁਲਾਬ ਚੰਦ ਕਟਾਰੀਆ, ਮੁੱਖ ਮੰਤਰੀ ਹਿਮੰਤਾ ਬਿਸਵਾ, ਰਾਜਧਾਨੀ ਦਿਸਪੁਰ। ਰਾਜ ਸਭਾ ਦੀਆਂ ਸੀਟਾਂ ਸੱਤ ਔਰ ਲੋਕ ਸਭਾ ਦੀਆਂ ਚੌਦਾਂ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਹ ਰਾਜ ਬਣਾਇਆ ਗਿਆ ਸੀ ਔਰ ਪੰਜਾਬ ਦੇ ਪੂਰਬ ਵਾਲੇ ਪਾਸੇ ਸਥਿਤ ਹੈ। ਠੀਕ ਹੈ ਜੀ, ਜੋ ਅਸਾਮ ਪੰਜਾਬ ਦੇ ਕਿਹੜੇ ਵਾਲੇ ਪਾਸੇ? ਪੂਰਬ ਵਾਲੇ ਪਾਸੇ ਸਥਿਤ ਹੈ। ਨੈਕਸਟ ਕੁਐਸਚਨ ਵਿੱਚ ਕੀ ਕਿਹਾ ਗਿਆ? ਯਸ਼ਗਾਨ ਕਿਸ ਭਾਰਤੀ ਰਾਜ ਦਾ ਮੁੱਖ ਲੋਕ ਨਾਚ ਹੈ? ਬਿਹਾਰ, ਕੇਰਲ ਕੇਰਲ ਕਰਨਾਟਕ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਕੁਐਸਚਨ ਦਾ ਜੋ ਰਾਈਟ ਆਨਸਰ ਕੀ ਹੋ ਜਾਏਗਾ? ਸੀ, ਕਰਨਾਟਕ। ਅੱਗੇ ਕਰਨਾਟਕ ਬਾਰੇ ਗੱਲ ਕਰ ਦਿੰਦੇ ਹਾਂ। ਕਰਨਾਟਕ ਦਾ ਜੋ ਗਵਰਨਰ ਹੈ ਥਾਵਰ ਚੰਦ ਗਹਿਲੋਤ ਔਰ ਮੁੱਖ ਮੰਤਰੀ ਸਿੱਧਾਰਮਈਆ। ਠੀਕ ਹੈ, ਜੋ ਸਿੱਧਾਰਮਈਆ ਜੋ ਇਹਦਾ ਮੁੱਖ ਮੰਤਰੀ ਹੈ। ਰਾਜਧਾਨੀ ਬੰਗਲੁਰੂ। ਰਾਜ ਸਭਾ ਦੀਆਂ ਬਾਰਾਂ ਸੀਟਾਂ, ਲੋਕ ਸਭਾ ਦੀਆਂ ਅਠਾਈ ਸੀਟਾਂ ਨੇ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਜੋ ਇਹ ਰਾਜ ਬਣਾਇਆ ਗਿਆ ਸੀ ਤੇ ਪੰਜਾਬ ਦੇ ਦੱਖਣ ਵਾਲੇ ਪਾਸੇ ਸਥਿਤ ਹੈ। ਸਾਰੀਆਂ ਗੱਲਾਂ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਕੁਐਸਚਨ ਬਹੁਤ ਇੰਪੋਰਟੈਂਟ ਨੇ ਔਰ ਡਿਟੇਲ ਵਾਈਜ਼ ਕਰਵਾਏ ਜਾ ਰਹੇ ਨੇ। ਵੀਡੀਓ ਅੱਛੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦੇਣਾ। ਚੱਲਦੇ ਹਾਂ ਨੈਕਸਟ ਕੁਐਸਚਨ ਵੱਲ। ਕੀ ਕਿਹਾ ਗਿਆ? ਪੰਜਾਬ ਦਾ ਲੋਕ ਨਾਚ ਕਿਹੜਾ? ਹਾਂਜੀ, ਇਸ ਇਸ ਚੀਜ਼ ਬਾਰੇ ਤਾਂ ਸਾਰੇ ਜਾਣਦੇ ਨੇ। ਕਿਹੜਾ ਹੋ ਜਾਏਗਾ ਕੁਐਸਚਨ ਦਾ ਆਨਸਰ? ਏ, ਭੰਗੜਾ। ਜੋ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਰਾਜਧਾਨੀ ਚੰਡੀਗੜ੍ਹ। ਪੰਜਾਬ ਦੀ ਰਾਜ ਸਭਾ ਦੀਆਂ ਸੀਟਾਂ ਨੇ ਸੱਤ, ਲੋਕ ਸਭਾ ਦੀਆਂ ਤੇਰਾਂ ਨੇ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਜੋ ਪੰਜਾਬ ਬਣਾਇਆ ਗਿਆ ਸੀ ਤੇ ਔਰ ਜੋ ਭਾਰਤ ਤੇ ਜੋ ਪੰਜਾਬ ਭਾਰਤ ਦੇ ਕਿੱਧਰ ਹੈ? ਉੱਤਰ ਪੱਛਮ ਵਾਲੇ ਪਾਸੇ ਸਥਿਤ ਹੈ। ਹਾਂਜੀ, ਨੈਕਸਟ ਕੁਐਸਚਨ ਵਿੱਚ ਕੀ ਕਿਹਾ ਗਿਆ? ਉੱਤਰ ਪ੍ਰਦੇਸ਼ ਦਾ ਲੋਕ ਨਾਚ ਕੱਥਕ, ਕਥਕਲੀ, ਕੁਚੀਪੁੜੀ ਜਾਂ ਕੋਈ ਨਹੀਂ। ਉੱਤਰ ਪ੍ਰਦੇਸ਼ ਦਾ ਜੋ ਰਾਈਟ ਆਨਸਰ ਹੋ ਜਾਏਗਾ, ਉਹ ਹੋ ਜਾਏਗਾ ਏ, ਕੱਥਕ। ਠੀਕ ਹੈ, ਇੱਕ ਹੈਗਾ ਕਥਕਲੀ, ਇੱਕ ਹੈਗਾ ਕੱਥਕ। ਕੱਥਕ ਤਾਂ ਹੋ ਗਿਆ ਉੱਤਰ ਪ੍ਰਦੇਸ਼ ਦਾ ਔਰ ਕਥਕਲੀ ਹੈਗਾ ਉਹ ਕੇਰਲ ਦਾ। ਠੀਕ ਹੈ, ਕੁਚੀਪੁੜੀ ਹੋ ਜਾਏਗਾ ਆਂਧਰਾ ਪ੍ਰਦੇਸ਼ ਦਾ। ਉੱਤਰ ਪ੍ਰਦੇਸ਼ ਬਾਰੇ ਗੱਲ ਕੀਤੀ ਜਾਵੇ ਤਾਂ ਗਵਰਨਰ ਆਨੰਦੀਬੇਨ ਪਟੇਲ, ਮੁੱਖ ਮੰਤਰੀ ਯੋਗੀ ਆਦਿੱਤਿਆਨਾਥ, ਰਾਜਧਾਨੀ ਲਖਨਊ। ਰਾਜ ਸਭਾ ਦੇ ਇਕੱਤੀ ਸੀਟਾਂ ਤੇ ਲੋਕ ਸਭਾ ਦੀਆਂ ਅੱਸੀ ਸੀਟਾਂ ਨੇ। ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਹ ਰਾਜ ਬਣਾਇਆ ਗਿਆ ਸੀ ਤੇ ਪੰਜਾਬ ਦੇ ਪੂਰਬ ਵਾਲੇ ਪਾਸੇ ਸਥਿਤ ਹੈ। ਠੀਕ ਹੈ ਜੀ, ਇਹ ਸੀਗੇ ਅੱਜ ਦੇ ਬਹੁਤ ਇੰਪੋਰਟੈਂਟ ਕੁਐਸਚਨ। ਵੀਡੀਓ ਅੱਛੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।